ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ ਜੋ ਕੱਲ ਐਮਪੀ ਦੇ ਇਲੈਕਸ਼ਨ ਹੋਏ ਆ ਤੇ ਸ਼ਾਂਤਮਈ ਤਰੀਕੇ ਨਾਲ ਵੋਟਾਂ ਪਈਆਂ ਤੇ ਕਿਹੜੇ ਕਿਹੜਿਆਂ ਨੂੰ ਲੋਕ ਜਿਤਾ ਰਹੇ ਆ। ਵੈਸੇ 4 ਤਰੀਕ ਨੂੰ ਰਿਜ਼ਲਟ ਆ ਜਾਊਗਾ, ਪਰ ਜੋ ਕਿ ਪੰਜਾਬ ਦੇ ਨਿਊਜ਼ ਚੈਨਲ ਦੱਸਦੇ ਆ ਕਿਹੜੀਆਂ ਕਿਹੜੀਆਂ ਸੀਟਾਂ ਤੋਂ ਕਿਹੜੇ ਕਿਹੜੇ ਲੀਡਰ ਜਿੱਤ ਰਹੇ ਆ, ਉਹ ਆਪਾਂ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਆ ਵੀਡੀਓ। ਪਹਿਲਾਂ ਆਪਾਂ ਗੱਲ ਕਰਦੇ ਆ ਜੋ ਕਿ ਆਪਣੇ ਪੰਜਾਬ ਵਿੱਚ ਇਲੈਕਸ਼ਨ ਹੋਏ ਆ ਐਮਪੀ ਦੇ, ਉਹ ਬਹੁਤ ਸ਼ਾਂਤਮਈ ਤਰੀਕੇ ਨਾਲ ਵੋਟਾਂ ਹੋਈਆਂ, ਆਪਸੀ ਭਾਈਚਾਰਾ ਦੇਖਣ ਨੂੰ ਨਜ਼ਰ ਆਇਆ। ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਹਨ। ਜਿਹੜੇ ਲੋਕ ਕਹਿੰਦੇ ਸੀ ਪੰਜਾਬ ਵਿੱਚ ਭਾਈਚਾਰਾ ਖਤਮ ਹੋ ਰਿਹਾ, ਉਹ ਕੱਲ ਦੀਆਂ ਵੋਟਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਆ ਕਿ ਪੰਜਾਬ ਬਹੁਤ ਖੁਸ਼ਹਾਲ ਹੈ। ਪੰਜਾਬ ਵਿੱਚ ਆਪਸੀ ਭਾਈਚਾਰਾ ਹਜੇ ਵੀ ਕਾਇਮ ਹੈ। ਬਹੁਤ ਸ਼ਾਂਤਮਈ ਤਰੀਕੇ ਨਾਲ ਵੋਟਾਂ ਪਈਆਂ। ਜੇ ਆਪਾਂ ਗੱਲ ਕਰੀਏ ਨਿਊਜ਼ ਚੈਨਲਾਂ ਵਾਲੇ ਕੀ ਕਹਿੰਦੇ ਹਨ, ਕਿੱਥੋਂ ਕਿੱਥੋਂ ਕਿਹੜੇ ਲੋਕ ਸੀਟਾਂ ਕੱਢਦੇ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਖਡੂਰ ਸਾਹਿਬ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਹੁਤ ਜ਼ਿਆਦਾ ਵੋਟਾਂ ਨਾਲ ਜਿੱਤ ਰਹੇ ਹਨ। ਨਿਊਜ਼ ਚੈਨਲਾਂ ਦਾ ਮੰਨਣਾ ਹੈ ਕਿ ਇਹ ਘੱਟੋ ਘੱਟ 1.5-2 ਲੱਖ vote ਤੋਂ ਜਿੱਤਣਗੇ। ਜੇ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਫਰੀਦਕੋਟ ਹਲਕੇ ਦੀ, ਇੱਥੇ ਭਾਈ ਸਰਬਜੀਤ ਸਿੰਘ ਦਾ ਮੁਕਾਬਲਾ ਕਰਮਜੀਤ ਸਿੰਘ ਅਨਮੋਲ ਨਾਲ ਹੈ। ਇਹਨਾਂ ਦੀ ਆਪਸੀ ਟੱਕਰ ਬਹੁਤ ਜ਼ਿਆਦਾ ਫਸਵੀਂ ਹੈ ਤੇ ਉੱਥੋਂ ਦੇ ਲੋਕ ਵੀ ਦੱਸਦੇ ਹਨ ਤੇ ਨਿਊਜ਼ ਚੈਨਲਾਂ ਵਾਲੇ ਵੀ ਦੱਸਦੇ ਹਨ ਕਿ ਇੱਕੋ ਦਮ ਹਵਾ ਬਦਲ ਗਈ ਤੇ ਭਾਈ ਸਰਬਜੀਤ ਸਿੰਘ ਜੀ ਜਿੱਤ ਸਕਦੇ ਹਨ ਇੱਥੋਂ ਵੀ। ਤੇ ਜੇ ਆਪਾਂ ਜਲੰਧਰ ਦੀ ਗੱਲ ਕਰੀਏ ਤਾਂ ਚਰਨਜੀਤ ਚੰਨੀ ਨੂੰ ਬਹੁਤ ਜ਼ਿਆਦਾ vote ਪਈ ਹੈ। ਉੱਥੇ ਚਰਨਜੀਤ ਚੰਨੀ ਨੂੰ ਦੇਖਿਆ ਜਾ ਰਿਹਾ ਹੈ ਕਿ ਚਰਨਜੀਤ ਚੰਨੀ ਇਹ ਸੀਟ ਤੇ ਲੀਡ ਕਰ ਸਕਦੇ ਹਨ, ਪਰ ਇਸ ਦਾ ਰਿਜ਼ਲਟ 4 ਤਰੀਕ ਨੂੰ ਆਊਗਾ। ਬਾਕੀ ਆਪਾਂ 4 ਤਰੀਕ ਤੱਕ ਵੇਟ ਕਰਦੇ ਹਾਂ।